ਆਪ ਸਭ ਜਾਣਦੇ ਹੋ ਜੀ ਕਿ ਪੰਜਾਬ ਸਰਕਾਰ ਵੱਲੋਂ ਯੁਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਸ ਦਾ ਐਲਾਨ ਹੋ ਚੁੱਕਿਆ ਹੈ ਤੇ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਜਿੰਨੇ ਵੀ ਛੋਟੇ ਵੱਡੇ ਤਸਕਰ ਨੇ ਜੋ ਚਿੱਟੇ ਦਾ ਨਸ਼ੇ ਦਾ ਕੰਮ ਕਰਦੇ ਆ ਉਹਨਾਂ ਨੂੰ ਚੱਕ-ਚੱਕ ਕੇ ਜੇਲ੍ਹਾਂ ਚ ਪਾਇਆ ਜਾ ਰਿਹਾ ਤੇ ਜਿਨ੍ਹਾਂ ਲੋਕਾਂ ਨੇ ਇਸ ਗੰਦੇ ਧੰਦੇ ਤੋਂ ਆਪਣੀਆਂ ਪ੍ਰਾਪਰਟੀਆਂ ਆਪਣੀ ਜਾਇਦਾਦਾਂ ਆਪਣੇ ਫਾਰਮ ਹਾਊਸ ਬਣਾਏ ਆਪਣੇ ਘਰ ਬਣਾਏ ਉਹਨਾਂ ਫਾਰਮ ਹਾਊਸ ਉਹਨਾਂ ਘਰ ਦੇ ਉੱਤੇ ਮਾਨ ਸਾਹਿਬ ਦਾ ਜਿਹੜਾ ਪੀਲਾ ਪੰਜਾ ਹੈ ਉਹ ਚੱਲ ਰਿਹਾ ਅੱਜ ਇਸੇ ਮੁਹਿੰਮ ਦੇ ਤਹਿਤ ਮੇਰੀ ਡਿਊਟੀ ਲੱਗੀ ਸੀ ਮੇਰੀ ਸਾਥੀ ਟੀਮ ਦੇ ਨਾਲ ਜੋ ਮਾਨ ਸਾਹਿਬ ਦੀ ਸਾਡੀ ਸਾਰੀ ਟੀਮ ਹੈ ਸਾਰੇ ਵਿਧਾਇਕ ਕੈਂਪੀ ਸਾਹਿਬ ਡਿਪਟੀ ਸਪੀਕਰ ਸਾਹਿਬ ਅਸੀਂ ਸਾਰੇ ਜਿਹੜੇ ਅੱਜ ਇੱਥੇ ਹੁਸ਼ਿਆਰਪੁਰ ਚ ਇਕੱਠੇ ਹੋਏ ਆ ਤੇ ਹੁਸ਼ਿਆਰ ਇੱਕ ਪਿੰਡ ਦੀ ਵਿਲੇਜ ਡਿਫੈਂਸ ਕਮੇਟੀ ਜਿਹਨੂੰ VDC ਕਹਿੰਦੇ ਆਪਾਂ ਉਹਨਾਂ ਨੂੰ ਇੱਥੇ ਸੱਦਾ ਦਿੱਤਾ ਗਿਆ ਸੀ ਤੇ ਸਾਰਿਆਂ ਨੇ ਮਿਲ ਕੇ ਇੱਕ ਸੌਖਾ ਦੀ ਹੈ ਕਿ ਅਸੀਂ ਆਪਣੇ ਪਿੰਡ ਪਿੰਡ ਨੂੰ ਹੁਣ ਸਾਫ਼ ਕਰਾਂਗੇ ਆਪਣੇ ਪਿੰਡ ਦੇ ਵਿੱਚ ਕਿਸੇ ਨੂੰ ਵੀ ਨਸ਼ਾ ਨਹੀਂ ਵੇਚਣ ਦਵਾਂਗੇ ਆਪਣੇ ਪਿੰਡ ਦੇ ਵਿੱਚ ਜਿਹੜੇ ਬੱਚੇ ਸਾਡੇ ਇਸ ਗੰਦੇ ਦਲਦਲ 'ਚ ਫਸੇ ਹੋਏ ਐ ਉਹਨਾਂ ਬੱਚਿਆਂ ਨੂੰ ਸਮਝਾਵਾਂਗੇ ਅਗਰ ਜ਼ਰੂਰਤ ਪਈ ਲੋੜ ਹੈ ਤਾਂ ਉਹਨਾਂ ਬੱਚਿਆਂ ਨੂੰ ਅਸੀਂ ਜਿਹੜੇ ਸਾਡੇ ਨਸ਼ਾ ਛਡਾਊ ਕੇਂਦਰ ਹੈ ਉਹਨਾਂ 'ਚ ਐਡਮਿਟ ਕਰਾਵਾਂਗੇ ਤੇ ਨਾਲ ਹੀ ਜਿਹੜੇ-ਜਿਹੜੇ ਲੋਕ ਇਸ ਗੰਦੇ ਘਟਿਆ ਕੰਮ ਦੇ ਵਿੱਚ ਇਨਵੋਲ ਹੈ ਉਹਨਾਂ ਦੀ ਨਾ ਜ਼ਮਾਨਤ ਦਵਾਗੇ ਨਾ ਕਿਸੇ ਨੂੰ ਜ਼ਮਾਨਤ ਦੇਣ ਦਵਾਗੇ ਭਾਵੇਂ ਆ ਕਿ ਅਸੀਂ ਹੁਣ ਪਿੰਡ ਪਿੰਡ ਤੱਕ ਇਹ ਲੜਾਈ ਨੂੰ ਲੈ ਕੇ ਜਾ ਰਹੇ ਹਾਂ ਸਾਡੇ ਸਾਰੇ ਸਾਥੀ ਵਿਧਾਇਕ ਸਾਹਿਬਾਨ ਐਮਪੀ ਸਾਹਿਬਾਨ ਇੱਕ ਟੀਮ ਬਣ ਕੇ ਅਸੀਂ ਖੁਦ ਵੀ ਪਿੰਡਾਂ 'ਚ ਜਾਵਾਂਗੇ ਤੇ ਅੱਜ ਵੀਡੀਸੀ ਮੈਂਬਰਾਂ ਦੀ ਡਿਊਟੀ ਲਈ ਹੈ ਤੇ ਹੁਣ ਇਸ ਨੂੰ ਮਹੀਮ ਨੂੰ ਅਸੀਂ ਹਰ ਇੱਕ ਪਿੰਡ ਤੇ ਤੱਕ ਲੈ ਕੇ ਜਾ ਰਹੇ ਹਾਂ ਪਾਣੀ ਦੇ ਮੁੱਦੇ ਤੇ 올 ਪਾਰਟੀ ਮੀਟਿੰਗ ਜਿਹੜੀ ਇਹ ਚੱਲ ਰਹੀ ਹੈ ਸਾਰੀ ਪਾਰਟੀਆਂ ਪੁੱਜੀ ਬਿਲਕੁਲ ਜੀ ਉਹ ਉਹ ਤੇ ਚੱਲ ਰਹੀ ਹੈ ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਇੱਕ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾ ਫੇਰ ਨੰਗਲ ਹੀ ਜਾ ਰਹੇ ਆ ਤੇ ਅਸੀਂ ਆਪਣੇ ਪਾਣੀਆਂ ਦੇ ਰੱਖਿਆ ਲਈ ਜੋ ਵੀ ਸਾਨੂੰ ਕਰਨਾ ਪਿਆ ਅਸੀਂ ਉਹ ਕਰਨ ਨੂੰ ਤਿਆਰ ਆਂ ਪੰਜਾਬ ਦੇ ਕੋਲ ਆਪਣੇ ਹਿੱਸੇ ਦਾ ਪਾਣੀ ਬਹੁਤ ਘੱਟ ਹੈ ਅਸੀਂ ਇੱਕ ਬੂੰਦ ਵੀ ਜੋ ਇਲੀਗਲ ਤਰੀਕੇ ਨਾਲ ਹਰਿਆਣੇ 'ਚ ਨਹੀਂ ਜਾਣ ਦਵਾਂਗੇ ਸੀਐਮ ਹਰਿਆਣਾ ਇਹ ਕਹਿ ਰਹੇ ਨੇ ਕਿ ਇਹ ਗੁਰੂਆਂ ਦੀ ਧਰਤੀ ਹੈ ਪੰਜਾਬ ਇੱਥੇ ਦੇ ਦੁਸ਼ਮਣ ਨੂੰ ਵੀ ਪਾਣੀ ਪਿਲਾਇਆ ਜਾਂਦਾ ਪਰ ਇਹ ਪਾਣੀ ਰੋਕਿਆ ਜਾ ਜਿੰਨਾ ਮਰਜੀ ਪੀਣ ਨੂੰ ਚਾਹੀਦਾ ਆ ਜਨ ਲੈ ਲੈਣ 10 ਬੋਤਲਾਂ 20 ਬੋਤਲਾਂ 50 ਬੋਤਲਾਂ ਟਰੱਕ 'ਤੇ ਜਵਾ ਦਿੰਦੇ ਆ ਧੰਨਵਾਦ